ਦੋਸਤੋ, ਲਾਈਵ ਹੋਏ ਆ Punjab news twenty four T V channel Tajpur road ਤੇ। ਗੱਲ ਕਰਾਂਗੇ ਟਿੱਪਰਾਂ ਨੂੰ ਲੈ ਕੇ ਜੋ ਪਿੰਡ ਗੋਂਦਘੜ ਦੇ ਵਿੱਚ ਧਰਨੇ ਲਗਾਏ ਜਾ ਰਹੇ ਨੇ। ਇੱਕ ਅੱਜ ਟਿੱਪਰ ਤੁਹਾਨੂੰ ਦਿਖਾ ਰਹੇ ਹਾਂ ਜੋ ਤਾਜਪੁਰ ਰੋਡ ਦੇ ਉੱਤੇ ਇਹ ਟਿੱਪਰ ਵਾਲੇ ਤੋਂ ਮੁਲਾਜ਼ਮ ਵੀ ਨਾਲ ਬੈਠੇ ਨੇ।
ਕਹਿੰਦੇ ਕੋਈ ਟਿੱਪਰ ਵਾਲੀ ਲਾਪਰਵਾਹੀ ਮੈਂ ਰੋਂਗ ਸਾਈਡ ਤੋਂ ਆ ਕੇ ਮਾਰੀ।
ਕਹਿੰਦੇ ਗੱਡੀ ਉੱਧਰੋਂ ਰੋਂਗ
ਹਾਂ, ਜਿੰਨੇ ਬੰਦੇ ਖੜੇ ਕਿਸੇ ਤੋਂ ਪੁੱਛ ਲਓ ਸਾਰਿਆਂ ਨੂੰ।
ਅੱਛਾ, ਤੁਸੀਂ ਆਪਾਂ ਇੱਥੇ ਰਹਿੰਦੇ ਹੋ?
ਹਾਂ ਨਹੀਂ ਭਾਜੀ, ਅਸੀਂ ਵੀ ਗੱਡੀਆਂ ਵਾਲੇ ਹੀ ਆ, ਸਾਰੇ ਘਰ ਆਪਣੇ ਹੀ ਆ ਬੰਦੇ ਆ, ਸਾਰੇ ਬੰਦੇ ਖੜੇ ਸੱਤ ਭਾਜੀ ਆ ਬਾਕੀ ਬੰਦੇ ਤਾਂ ਹੈਗੇ ਹੀ ਆ, ਅਸੀਂ ਗੱਡੀਆਂ ਵਾਲੇ ਤਾਂ ਨਹੀਂ ਗੱਡੀਆਂ ਵਾਲੇ ਹੈਗੇ ਆ।
ਗੱਡੀਆਂ ਵਾਲੇ ਗੱਡੀਆਂ ਹੀ ਪੱਖ 'ਚ ਬੋਲਦੇ ਆ। ਉਹ ਵੀ ਆਪਾਂ ਉਹਨੂੰ ਪੁੱਛ ਲੈਣਾ ਕਿ ਉਹ ਡਰਾਈਵਰ ਦੀ ਗੱਡੀ ਰੋਂਗ ਸਾਈਡ ਤੇ ਹੈ ਹੀ ਨਹੀਂ ਤੇ ਰੋਂਗ ਤੇ ਕਿੱਧਰੋਂ ਆ ਰਹੀ ਹੈ?
ਜੇ ਰੋਂਗ ਸਾਈਡ ਤੋਂ ਗੱਡੀ ਆ ਕੇ ਵੱਜੂਗੀ ਕੀ ਕਰੂਗਾ ਟਿੱਪਰ ਵਾਲਾ? ਭਾਜੀ, ਉਹ ਜਦ ਇਧਰੋਂ ਗੱਡੀ ਆਹ ਸਾਈਡ ਤੋਂ ਗੱਡੀ ਨਾਲ ਲੱਗੀ ਆ, ਉਹ ਦੇਖੋ ਫੇਰ ਗੱਡੀ ਘੁੰਮੀ ਆ।
ਅੱਛਾ, ਸਾਡੀ ਛੱਡੋ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ।
ਉਧਰੋਂ ਆ ਰਹੀ ਹੈ ਗੱਡੀ ਨਾਲ, ਉਧਰੋਂ ਆ ਰਹੀ ਹੈ ਗੱਡੀ ਇਹਨਾਂ ਦੀ।
ਹੈਂ? ਹਾਂ, ਉਧਰੋਂ ਵੀ ਘੁੰਮ ਗਈ, ਨਾਲ ਹੀ ਘੁੰਮ ਗਈ।
ਹਾਂ, ਨਾਲ ਹੀ ਇਹਨਾਂ ਨੇ ਇਹਦੇ ਨਾਲ ਹੀ ਲੱਗੀ, ਉਹਦੇ ਲੱਗੀ ਹੈ ਜਗ੍ਹਾ ਜਗ੍ਹਾ ਜੀ।
ਨਹੀਂ, ਨਾਲ ਲਾਈ ਆ ਗੱਡੀ, ਉਹਦੀ ਤਾਂ ਗਲਤੀ ਕੋਈ ਨਹੀਂ, ਸਿੱਧਾ ਰੋਡ ਦੇ ਉੱਪਰ ਖੜਾ ਉਹ ਬ੍ਰੇਕ।
ਨੰਬਰ, ਗੱਡੀ ਦਾ ਨੰਬਰ ਦੇਖੋ,
ਉਹ ਭਾਜੀ ਟੈਂਪਰੇਰੀ ਨੰਬਰ ਹੈ ਹਲੇ ਯਾਰ।
ਪੂਰਾ ਨੰਬਰ, ਵਿਚਲਾ ਨੰਬਰ ਵੀ ਹੈ ਨਹੀਂਗਾ।
ਯਾਰ ਦੇਖੋ ਯਾਰ, ਟੈਂਪਰੇਰੀ ਨੰਬਰ ਇਹਦੇ ਲਿਖਾਊਗਾ, ਟੈਂਪਰੇਰੀ ਨੰਬਰ ਲਿਖਾਏ ਉਹਦੇ ਭਾਜੀ, ਜਦ ਨੰਬਰ ਆਊਗਾ ਤਾਂ ਫਿਰ ਇਹ ਨੰਬਰ ਇੱਥੇ ਹੀ ਲੁਧਿਆਣੇ ਦੀ ਆ।
ਟੈਂਪਰੇਰੀ ਗਿਆ ਨਹੀਂ ਤੱਕ ਆਊਗਾ ਨੰਬਰ। ਚਲੋ, ਕਿੱਥੇ ਦੀ ਗੱਡੀ ਹੈ? ਕਿੱਥੇ ਦੀ ਹੈ? ਲੁਧਿਆਣੇ ਦੀ ਹੈ।
ਹਾਂਜੀ।
ਬਾਤ ਕਰਾਂਗੇ ਗੱਡੀ ਦੇ ਮਾਲਕ ਦੇ ਨਾਲ, ਉਹ ਵੀ ਇੱਥੇ ਮੌਜੂਦ ਆ। ਬਾਈ, ਗੱਡੀ ਆਪਣੀ ਹੈ ਵੀਰੇ?
ਬਾਈ ਦੀ ਆਉਣੀ ਮੁੰਡੇ ਦੀ।
ਕਿੱਥੇ ਆ ਬਾਈ? ਇਹ ਨਾ ਬਾਈ, ਬਾਈ ਹੋਣਾ ਜੀ ਮੁਲਾਜ਼ਮ ਦੀ।
ਹਾਂਜੀ ਹਾਂਜੀ।
ਬਾਈ ਜੀ ਆਇਓ ਮਾੜਾ ਜਿਹਾ। ਕੀ ਗੱਲ ਹੋ ਗਈ ਵੀਰੇ?
ਕੁਛ ਨਹੀਂ ਬ੍ਰਦਰ, ਮੈਂ ਡਿਊਟੀ ਜਾ ਰਿਹਾ ਯਾਰ।
ਅੱਛਾ,
ਇਹਦਾ ਨਾ ਈ ਰਿਕਸ਼ਾ ਇਧਰੋਂ ਸਾਈਡ ਤੋਂ ਸੀਗਾ, ਇਹਨੇ ਨਾ ਆਕੜ ਦੇ ਮਾਰੇ ਨੇ ਬ੍ਰੇਕ ਵੀ ਨਹੀਂ ਮਾਰੀ। ਪਿੱਛੋਂ ਮੇਰੀ ਗੱਡੀ ਦਾ
ਕੈਮਰਾ ਪਰਸਨ ਦਿਖਾ ਦੇ, ਆ ਜਾਓ।
ਆ ਦੇਖੋ, ਇੱਥੋਂ ਪਿੱਛੋਂ ਲਾ ਕੇ ਨਾ ਗੱਡੀ,
ਅੱਛਾ, ਪਿੱਛੋਂ ਮਾਰ ਕੇ ਆਇਆ ਇਹ, ਠੀਕ ਹੈ।
ਹਾਂ, ਘੁੰਮ ਕੇ ਸਾਰੀ ਮੂਹਰੇ ਆ ਗਈ। ਮੂਹਰੇ ਆ ਕੇ ਮੇਰੇ ਕੋਲ ਫੋਟੋ ਕੋਸ਼ਿਸ਼ ਕੀਤੀ ਉਹਨੇ ਬ੍ਰੇਕ ਮਾਰਨ ਦੀ।
ਹਾਂ ਹਾਂ, ਠੀਕ ਹੈ,
ਉੱਤੋਂ ਇਹਨੂੰ ਮੈਂ ਇੱਕ ਲਫ਼ਜ਼ ਨਹੀਂ ਬੋਲਿਆ, ਉੱਤੋਂ ਔਖਾ ਭਾਰਾ ਹੋ ਕੇ ਦਿਖਾਉਂਦਾ ਸਾਨੂੰ।
ਠੀਕ ਹੈ।
ਕੋਈ ਨਹੀਂ, ਹੁਣ ਥਾਣੇ ਚੱਲੇ, ਥਾਣੇ ਤੱਕ।
ਥਾਣਾ ਕਿਹੜਾ ਪੈਂਦਾ ਆਪਾਂ ਨੂੰ?
ਇਹ ਸੱਤ ਨੰਬਰ।
ਸੱਤ ਨੂੰ। ਅ, ਅਕਸਰ ਬ੍ਰਦਰ, ਇੱਕ ਮਿੰਟ। ਆ ਆਮ ਜਨਤਾ ਨੇ ਇਦਾਂ ਹੋ ਰਹੀ ਹੈ, ਪਹਿਲੀ ਵਾਰ ਦੇਖਿਆ ਕਿ ਪੰਜਾਬ ਪੁਲਿਸ ਦੇ ਨਾਲ ਗੱਲ।
ਚਲੋ ਕੋਈ ਨਹੀਂ, ਉਹ ਦੇਖਦੇ ਆਪਾਂ, ਕਰ ਕਰਦੇ ਗੱਲ।
ਸੋ ਲਵਪ੍ਰੀਤ ਸਿੰਘ ਨੇ ਜੋ ਥਾਣਾ ਸੱਤ ਨੰਬਰ ਤੋਂ ਤੋਂ ਦੇਖ ਰਹੇ ਹੋ, ਗੱਡੀ ਤੁਹਾਨੂੰ ਦਿਖਾਵਾਂਗੇ। ਸੋ ਅੱਜ ਜਿਹੜੀ ਗੱਡੀ ਉਹਨਾਂ ਦੀ ਬਿਲਕੁਲ ਜਿਹੜੀ ਡੈਮੇਜ ਹੋ ਚੁੱਕੀ ਹੈ। ਉਹ ਬਾਈ ਨੇ ਦੱਸਿਆ ਕਿ ਪਹਿਲਾਂ ਪਿੱਛੋਂ ਸਾਈਡ ਮਾਰ ਕੇ ਆਇਆ ਤੇ ਫਿਰ ਮੈਂ ਅੱਗੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਬਿਲਕੁਲ ਜਿਹੜਾ ਆ ਦੇਖ ਰਹੇ ਹੋ, ਤੁਹਾਨੂੰ ਦਿਖਾਵਾਂਗੇ। ਪੰਜਾਬ ਨੂੰ ਤਾਂ ਸਿੱਧੇ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਸੋ ਇਸ ਵੇਲੇ ਜੋ ਟਿੱਪਰ ਮੌਤ ਬਣ ਕੇ ਘੁੰਮਦੀਆਂ ਨੇ ਹਾਈਵੇ ਤੇ, ਗਰੀਬਾਂ ਦੇ ਚਲਾਨ ਕੀਤੇ ਜਾਂਦੇ ਨੇ, ਮੋਟਰਸਾਈਕਲ ਕਰਕੇ ਚੱਕ ਕੇ ਥਾਣੇ ਦਿੱਤੇ ਜਾਂਦੇ ਨੇ, ਪਰ ਇਹਨਾਂ ਉੱਤੇ ਕੌਣ ਕਾਰਵਾਈ ਕਰੇਗਾ? ਪਰ ਕੀ ਹੁਣ ਇਹਦੇ ਤੇ ਕਾਰਵਾਈ ਹੋਵੇਗੀ? ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਆਪਣਾ ਜਰੂਰ ਸਾਂਝਾ ਕਰਦੇ ਰਹੋ। ਸੋ ਬਾਈ ਜੀ ਖੜੇ, ਬਾਈ ਜੀ ਕੀ ਗੱਲ ਕੀਤੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕੁਛ ਨਹੀਂ ਹੋਣਾ ਜੀ, ਸੱਚ ਦੇ ਆਦੀ ਆ, ਸ੍ਰੀ ਗੁਰੂ ਨਾ ਗੁਰੂ ਰਾਮਦਾਸ ਨੂੰ ਮੰਨਣ ਵਾਲੇ ਆ। ਕੁਛ ਨਹੀਂ ਹੋਣਾ, ਦੇ ਲੈ ਕੇ ਫਤਿਹ ਹੋਣਾ ਨਾ, ਕੋਈ ਨੰਬਰ ਪਲੇਟ ਚੱਕੋਣੀ ਆ, ਕੁਛ ਵੀ ਨਹੀਂ ਹੋਣਾ।
ਨੰਬਰ ਨਾ ਅੱਗੇ ਨਾ ਪਿੱਛੇ।
ਉਹ ਮੈਂ ਕਿਹਾ ਜੀ ਕੁਛ ਨਹੀਂ ਹੋਣਾ। ਜੇ ਗਰੀਬ ਹੁੰਦਾ ਗਰੀਬ ਫੜਿਆ ਜਾਣਾ ਸੀਗਾ, ਗਰੀਬ ਦਾ ਮੋਟਰ ਬਾਉਂਡ ਹੋਣਾ ਸੀਗਾ। ਇਹ ਸਾਹੂਕਾਰਾਂ ਦੀਆਂ ਗੇਮਾਂ ਨੇ, ਸਭ ਫ੍ਰੀ ਹੋ ਜਾਣਾ ਇੱਥੇ। ਸ਼ਾਮ ਤੱਕ ਦੇਖ ਲਓ ਕੀ ਹੋਣਾ।
ਜੇ ਗਰੀਬ ਹੁੰਦਾ ਨਾ, ਗਰੀਬ ਦਾ ਕੋਈ ਮੋਟਰਸਾਈਕਲ ਹੁੰਦਾ, ਉਹਦਾ ਨੰਬਰ ਵੈਸੇ ਹੀ ਲੈ ਜਾਂਦਾ ਹੁੰਦਾਗਾ, ਉਹਨੂੰ ਪਰ ਬਖਸ਼ਿਆ ਨਹੀਂ ਜਾਣਾ। ਕਿਉਂ? ਗਰੀਬ ਆ, ਉਹਦੀ ਇੰਨੀ ਉਹ ਚ ਕਰੰਟ ਹੈ ਨਹੀਂ।
ਇਹਦੇ ਟਿੱਪਰ ਵਾਲੇ ਨਾ ਅੱਗੇ ਨੰਬਰ ਤੇ ਨਾ ਪਿੱਛੇ ਨੰਬਰ।
ਨੰਬਰ ਦੀ ਗੱਲ ਨਹੀਂ, ਪੈਸਾ ਚੱਲਦਾ। ਤੁਸੀਂ ਕਿੱਥੇ ਆਪ ਸਿਆਣ ਪੱਤਰਕਾਰ ਹੋ ਆਖਰ ਨੂੰ, ਇੰਨੇ ਸੁਲਝੇ ਹੋਏ ਹੋ। ਜਿਹਦੇ ਕੋਲ ਪੈਸਾ ਉਹਦਾ ਸੰਸਾਰ ਆ ਅੱਜ ਕੱਲ। ਗਰੀਬ ਦਾ ਕੌਣ ਆ? ਉਹ ਗੁਰੂ ਰਾਮਦਾਸ ਹੀ ਆ। ਸਹੀ ਹੈ ਜੀ। ਗਰੀਬ ਦਾ ਤਾਂ ਗੁਰੂ ਰਾਮਦਾਸ ਹੀ ਆ, ਗੁਰੂ ਨੇ ਨਹੀਂ ਰਹਿਣਾ। ਸੋਹਣਿਆ, ਸਤਿ ਸ੍ਰੀ ਅਕਾਲ। ਮੈਂ ਕਹਿਣਾਗਾ ਵੀ ਅਮੀਰਾਂ ਤੇ ਵੀ ਧਿਆਨ ਰੱਖੋ, ਗਰੀਬਾਂ ਤੇ ਧਿਆਨ ਨਾ ਰੱਖੋ। ਆ ਹੁਣ ਢਹਿੰਦੇ ਨੇ ਮਕਾਨ, ਕਿਸੇ ਧੜੱਲੇ ਦਾ ਢਹਿੰਦਾ ਦਿਖਿਆ? ਗਰੀਬ ਦਾ ਢਹਿੰਦਾ, ਉਹ ਗਰੀਬ ਤਾਂ ਖਾਂਦਾ ਪੀਂਦਾ, ਉਹਨੂੰ ਸਟਾਓ।
ਹੋਲੀ ਵਾਲੇ ਦਿਨ ਦੇਖ ਰਹੇ ਕਿ ਤਿੰਨ ਨੌਜਵਾਨ ਜਿਹੜੇ ਇੱਥੇ ਤਾਜਪੁਰ ਤੇ ਮਰਦੇ ਨੇ, ਉਹ ਵੀ ਟਿੱਪਰ ਦੇ ਥੱਲੇ ਆ ਕੇ ਮਰੇ।
ਆਏ ਆਏ ਜੀ, ਮੈਂ ਹੁਣ ਟਿੱਪਰ ਵਾਲਿਆਂ ਨੂੰ ਕੀ ਕਵਾਂ, ਹੈਗੇ ਤਾਂ ਸਾਡੇ ਭੈਣ ਭਾਈ ਨੇ, ਠੀਕ ਆ। ਮੈਂ ਤਾਂ ਇਹ ਕਹਿਣਾ ਜੀ, ਕੋਈ ਗਲਤ ਸੇਵਨ ਕਰਕੇ ਨਾ ਚਲਾਓ। ਇਹ ਸੇਵਨ ਗਲਤ ਕੀਤੇ ਦੇ ਨਤੀਜੇ ਨੇ। ਕਿਸੇ ਦਾ ਸ਼ੌਂਕ, ਹਰ ਬੰਦਾ ਇਨਸਾਨ ਹੀ ਆ, ਪਰ ਮੈਂ ਕਹਿਣਾ ਇੰਨੀ ਅਣਗਹਿਲੀ ਨਾ ਕਰੋ ਕਿ ਥੱਲੇ ਗਰੀਬੀ ਵੀ ਵੱਸਦੇ ਨੇ। ਬਸ ਮੈਂ ਇੰਨੀ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਲਓ, ਜਿੱਥੇ ਜਿਹੜੇ ਪਬਲਿਕ ਇਕੱਠੇ ਹੋਏ ਤੇ ਇਹਨਾਂ ਦਾ ਇਹੀ ਗੱਲ ਕਹਿਣਾ ਕਿ ਜਿਹੜੇ ਟਿੱਪਰ ਵਾਲੇ ਜਿਹੜੇ ਅੰਨੇ ਵਾਂਗ ਟਿੱਪਰ ਚਲਾਉਂਦੇ ਨੇ, ਜਿਹੜੇ ਹਾਦਸੇ ਹੁੰਦੇ ਨੇ, ਤੇ ਤੁਹਾਡੀ ਇਹਦੇ ਬਾਰੇ ਕੀ ਰਾਏ, ਕਮੈਂਟ ਆਪਣਾ ਸਾਂਝਾ ਕਰ। ਸਰ, ਕੀ ਮਾਮਲਾ ਕੀ ਹੈ? ਗੱਡੀ ਜਿਹੜੀ ਹੈ ਦੇਖ ਰਹੇ ਕਿ ਪੂਰੀ ਡੈਮੇਜ ਹੋ ਗਈ, ਟੁੱਟ ਗਈ ਟਿੱਪਰ ਦੇ ਨਾਲ।
ਹਾਂਜੀ, ਇਹ ਵੇਖਿਆ, ਅਸੀਂ ਤਾਂ ਲੰਘੇ ਜਾ ਰਹੇ ਸੀ, ਕਿਸੇ ਨੇ ਫੋਨ ਨਹੀਂ ਕੀਤਾ।
ਹਾਂਜੀ।
ਤੇ ਗੱਡੀ ਮੂਹਰੇ ਲੱਗੀ ਸੀ ਇਹਦੇ। ਹੁਣ ਥਾਣੇ ਲੈ ਕੇ ਚੱਲੇ ਹਾਂ, ਦੇਖਦੇ ਹਾਂ ਕਿਹਦੀ ਗਲਤੀ ਆ।
ਅੱਛਾ।
ਹਾਂ।
ਤੇ ਗੱਡੀ ਦੇ ਵਿੱਚ ਮੋਹਰੇ ਨੰਬਰ ਤੁਸੀਂ ਦੇਖਿਆ ਨਹੀਂ? ਨੰਬਰ ਹੈ ਨਹੀਂ ਪੂਰਾ?
ਹਾਂ, ਕਾਗਜ਼ ਚੈੱਕ ਕਰਾਂਗੇ ਜੀ, ਇਹਨਾਂ ਦੇ ਨੰਬਰ ਗਲਤ, ਅੱਧਾ ਨੰਬਰ ਆ, ਪਿੱਛੇ ਹੈ ਨਹੀਂ।
ਤੇ ਪਿਛਲੇ ਪਾਸੇ ਵੀ ਨੰਬਰ ਹੈ ਨਹੀਂਗਾ?
ਪਿੱਛੇ ਨੰਬਰ ਹੈ ਨਹੀਂ ਆ।
ਉਹ ਆ ਹੋਰ ਆਪਾਂ ਗਰੀ ਹੋਰਾਂ ਦੇ ਚਲਾਨ ਕਰਦੇ ਆ, ਮੋਟਰਸਾਈਕਲਾਂ ਦੇ ਕਰਦੇ ਆ, ਇਹਨਾਂ ਦੇ ਕੌਣ ਕਾਰਵਾਈ ਕਰੂ?
ਇਹ ਵੀ ਬੰਦ ਕਰਾਂਗੇ।
ਹਾਂਜੀ।
ਬੰਦ ਕਰਾਂਗੇ ਇਹਨੂੰ ਵੀ।
ਨਹੀਂ, ਇਹ ਵੀ ਹਾਈਵੇ ਵੱਡੇ ਜਾ ਰਹੇ ਨਾ, ਮੋਟਰਸਾਈਕਲਾਂ ਦੇ ਆਪਾਂ ਮਿੰਟ ਤੋਂ ਪਹਿਲਾਂ ਚਲਾਨ ਕਰ ਦਿੰਦੇ, ਲਿਆਓ ਜੀ ਥਾਣੇ ਲੈ ਕੇ ਚਲੋ।
ਇਹ ਇਹਤੇ ਕਾਰਵਾਈ ਕੀਤੀ ਜਾਊਗੀ।
ਕੀਤੀ ਜਾਊਗੀ।
ਕਾਗਜ਼ ਪੱਤਰ ਚੈੱਕ ਸਾਰੇ।
ਥਾਣਾ ਕਿਹੜਾ ਪੈਂਦਾ ਆਪਣਾ ਸੱਤ ਨੰਬਰ ਤੋਂ।
ਡਿਵੀਜ਼ਨ ਨੰਬਰ ਸੱਤ।
ਸੋ ਦੇਖ ਰਹੇ ਹੋ, ਸ਼ਮਸ਼ੇਰ ਸਿੰਘ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਅਸੀਂ ਕਾਰਵਾਈ ਕਰਾਂਗੇ। ਕਿਤੇ ਨਾ ਕਿਤੇ ਅਕਸਰ ਦੇਖੇ ਜਾਂਦੇ ਨੇ ਮੋਟਰਸਾਈਕਲਾਂ ਦੇ ਚਲਾਨ ਕੀਤੇ ਜਾਂਦੇ ਨੇ, ਪਰ ਇਹ ਟਿੱਪਰ ਜਿਹੜੀ ਆ ਅ, ਮੌਤ ਜਿਹੜੀ ਆ ਅਕਸਰ ਹਾਈਵੇ ਤੇ ਨਜ਼ਰ ਆ ਰਹੀਆਂ ਨੇ। ਹੁਣ ਸੱਤ ਨੰਬਰ ਥਾਣੇ ਕੀ ਇਹ ਇਹਦੇ ਤੇ ਕਾਰਵਾਈ ਹੋਵੇਗੀ, ਕੀ ਨੰਬਰ ਇਹ ਗੱਡੀ ਬੌਂਡ ਹੋਵੇਗੀ?